ਦੱਸਣਾ ਚਾਹੂੰਗਾ ਕਿ ਜਿੱਥੇ ਕਿਸਾਨੀ ਮੋਰਚੇ ਲੱਗੇ ਹੋਏ ਨੇ ਵੱਖਰੇ ਵੱਖਰੇ ਬਾਰਡਰਾਂ ਦੇ ਉੱਪਰ ਦਿੱਲੀ ਕੂਚ ਕਰਨ ਵਾਸਤੇ, ਪਰ ਉਸੇ ਕਈ ਜਥੇਬੰਦੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ Punjab ਦੇ ਜਿੰਨੇ ਟੂਲ ਪਲਾਜ਼ਾ ਨੇ ਉਹ ਫ੍ਰੀ ਕੀਤੇ ਜਾਣ। ਤੇ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਮਨ ਵਾਲੇ ਟੂਲ ਪਲਾਜ਼ੇ ਦੀ ਪਹਿਲਾਂ ਤਸਵੀਰਾਂ ਨੇ। ਆ ਕਿਸਾਨਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਜਿਹੜੇ ਕਿ ਟੂਲ ਫ੍ਰੀ ਕਰ ਦਿੱਤੇ ਗਏ ਨੇ, ਜਿੱਥੇ ਲੋਕਾਂ ਨੂੰ ਹਜ਼ਾਰਾਂ ਪੈਸੇ ਦੇ ਕੇ ਜਿਹੜਾ ਕਿ ਟੂਲ ਕ੍ਰਾਸ ਕਰਨੇ ਪੈਂਦੇ ਸੀ, ਪਰ ਹੁਣ ਜਿਹੜੇ ਕਿ ਫ੍ਰੀ ਜਿਹੜੇ ਟੂਲ ਕਰ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ ਤਿੰਨ ਦਿਨਾਂ ਵਾਸਤੇ। ਇਹ ਕਹਿ ਸਕਦੇ ਕਿ ਪੱਕਾ ਮੋਰਚਾ ਵੀ ਲੱਗ ਸਕਦਾ ਵਾ। ਇਹ ਮਨ ਵਾਲੇ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨਾਂ ਦੇ ਵੱਲੋਂ ਪੱਕੇ ਮੋਰਚੇ ਦੀ ਵੀ ਤਿਆਰੀ ਕੀਤੀ ਜਾ ਰਹੀ ਆ, ਪਰ ਪਹਿਲਾਂ ਫਿਲਹਾਲ ਦੀ ਘੜੀ ਤਿੰਨ ਦਿਨਾਂ ਵਾਸਤੇ ਜਿਹੜਾ ਕਿ ਟੂਲ ਲਾ ਦਿੱਤੇ ਗਏ ਨੇ। ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਇੱਥੇ ਲਗਾ ਦਿੱਤੇ ਗਏ, ਤਰਪਾਲਾਂ ਪਾ ਦਿੱਤੇ ਗਏ। ਕੋਈ ਬਰਸਾਤੀ ਮੌਸਮ ਹੋ ਚੁੱਕਾ ਵਾ, ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਕਿਸਾਨਾਂ ਦੇ ਵੱਲੋਂ ਲੰਗਰ ਦੀ ਸੁਵਿਧਾ ਵੀ ਇੱਥੇ ਕੀਤੀ ਗਈ ਆ। ਕਿਸਾਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕਿਸਾਨ ਇਸ ਚੀਜ਼ ਨੂੰ ਕਿੱਦਾਂ ਦੇਖਦੇ ਨੇ, ਕਿਉਂਕਿ ਕੇਂਦਰ ਸਰਕਾਰ ਦੀ ਜਿਹੜੀ ਨੀਤੀ ਆ ਉਹ ਕਿਸਾਨਾਂ ਪ੍ਰਤੀ ਸਹੀ ਨਹੀਂ ਲੱਗ ਰਹੀ। ਤਿੰਨ ਤੋਂ ਚਾਰ ਮੀਟਿੰਗਾਂ ਹੋ ਗਈਆਂ, ਉਹਨਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਇੱਕੀ ਤਰੀਕ ਦਾ ਜਿਹੜਾ ਟਾਈਮ ਦਿੱਤਾ ਹੋਇਆ, ਮੀਟਿੰਗ ਦੇ ਵਿੱਚ ਗੱਲਬਾਤ ਕਰਾਂਗੇ। ਇਹ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਹੁਣ ਤੁਹਾਡੇ ਵੱਲੋਂ ਮੋਰਚਾ ਲਗਾਇਆ ਗਿਆ ਵਾ ਕਿਸਾਨ ਤਿੰਨ ਦਿਨਾਂ ਬਾਅਦ ਟੂਲ ਫ੍ਰੀ ਕੀਤੇ ਗਏ?
ਹਾਂ, ਇਹ ਤਿੰਨ ਦਿਨ ਲਈ ਟੋਲ ਫ੍ਰੀ ਕੀਤੇ ਗਏ ਆ।
ਹੂੰ
ਇਹ ਤੋਂ ਅੱਗੇ ਅਸੀਂ ਚੌਵੀ ਘੰਟੇ ਆਨਲਾਈਨ ਹੀ ਖੁੱਲ੍ਹਾ ਹੀ, ਕੋਈ ਸੱਦਾ ਨਹੀਂਗਾ, ਖੁੱਲ੍ਹਾ ਹੀ ਬੰਦ ਕਰਾਂਗੇ ਗਾੜੀ।
ਹੂੰ ਹੂੰ
ਜੇ ਦਿੱਲੀ ਦਾ ਮੋਰਚਾ ਸਾਡਾ ਫਾਈਨਲ ਹੋ ਜਾਂਦਾ ਵਾ, ਮੋਦੀ ਮੰਗਾਂ ਮੰਨ ਲੈਂਦਾ ਵਾ, ਅਸੀਂ ਚੁੱਕ ਦਾਂਗੇ।
ਹੂੰ
ਤੇ ਜੇ ਮੰਗਾਂ ਨਹੀਂ ਚੁੱਕਦਾ ਫੇਰ ਤੇ ਲੰਮਾ ਲੱਗਣਾ ਹੀ ਲੱਗਣਾ, ਫੇਰ ਤੇ ਪੱਕੇ ਮੋਰਚੇ ਆ। ਤੰਬੂ ਤਰਪਾਲਾਂ ਲੈਣ ਦੀਆਂ ਤੇ ਕੱਸਾਂਗੇ, ਤੰਬੂ ਲਾਵਾਂਗੇ ਅੱਗੇ ਆਂਗਾ।
ਇਹ ਪਹਿਲਾਂ ਵੀ ਤੁਹਾਡੇ ਵੱਲੋਂ ਮੋਰਚਾ ਲਗਾਇਆ ਗਿਆ ਸੀ ਟੂਲ ਪਲਾਜ਼ੇ ਦੇ ਉੱਪਰ।
ਪਹਿਲੋਂ ਵੀ ਅਸੀਂ ਇੱਥੇ ਪੂਰਾ ਲਾਇਆ ਡੂਢ ਸਾਲ, ਡੇਢ ਸਾਲ ਇੱਥੇ ਬੈਠੇ ਰਹੇ ਆ।
ਸਵਾ ਸਾਲ ਰਹੇ, ਡੇਢ ਸਾਲ।
ਹੁਣ ਅਸੀਂ ਆਪਣਾ ਆਣ ਕੇ ਜਮਾਤ ਫੇਰ ਜੇ ਮੰਨ ਗਿਆ ਠੀਕ ਆ, ਨਾ ਮੰਨਿਆ ਤੇ ਫੇਰ ਅਸੀਂ ਲਾਵਾਂਗੇ ਪੱਕਾ।
ਇਹ ਲੱਗਦਾ ਕਿ ਜਿਹੜੇ ਤਿੰਨ ਮੀਟਿੰਗਾਂ ਹੋ ਗਈਆਂ, ਚੌਥੀ ਮੀਟਿੰਗ ਵੀ ਰਾਤੀ ਹੋਈ ਆ, ਉਸ ਤੋਂ ਬਾਅਦ ਹੁਣ ਸਿੱਟਾ ਨਿਕਲੇਗਾ ਇੱਕੀ ਤਰੀਕ ਨੂੰ ਕੋਈ?
ਨਹੀਂ, ਸਿੱਟਾ ਤੇ ਰਾਤ ਵਾਲੀ ਮੀਟਿੰਗ 'ਚ ਵੀ ਨਹੀਂ ਨਿਕਲਿਆ।
ਹੂੰ ਹੂੰ
ਰਾਤੀ ਮੀਟਿੰਗ ਹੋਈ ਆ, ਉਹ 'ਚ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਮੰਗ ਨਹੀਂ ਮੰਨਦਾ।
ਹੂੰ
ਅਸੀਂ ਇਹਦੇ ਕੋਲ ਕੋਈ ਵਾਧੂ ਸ਼ੈ ਨਹੀਂ ਮੰਗਦੇ, ਕੋਈ ਵਾਧੂ ਮੰਗਦੇ ਆ?
ਹੂੰ
ਅਸੀਂ ਆਪਣਾ ਹੱਕ ਮੰਗਦੇ ਆ, ਆਪਣੀਆਂ ਫਸਲਾਂ ਦਾ ਹੱਕ ਮੰਗਦੇ ਆ। ਸਾਡੀਆਂ ਫਸਲਾਂ ਦਾ ਹੱਕ ਦੇ ਦੇ, ਅਸੀਂ ਇਹਦੇ ਕੋਲ ਕੀ ਲੈਣਾ? ਇਹਨੇ ਸਾਡੇ ਨਾਲ ਉੱਥੇ ਦੁਸ਼ਮਣ ਵਾਲੀ ਕੀਤੀ ਆ, ਬਾਰਡਰ ਤੇ ਬੈਰੀਅਰ ਲਾਤੇ ਆ। ਕੀ ਪਿਓ ਪੁੱਤ ਦਾ ਪਰਿਵਾਰ 'ਚ ਹੱਕ ਲੈਣਾ ਬਣਦਾ ਨਹੀਂ?
ਹੂੰ
ਜਿਹੜਾ ਪੁੱਤ ਆ ਪਿਓ ਕੋ ਹੱਕ ਨਹੀਂ ਮੰਗ ਸਕਦਾ? ਅਸੀਂ ਇਹਦੇ ਕੋ ਹੱਕ ਨਹੀਂ ਮੰਗ ਸਕਦੇ? ਜੇ ਇਹਨੂੰ ਬਣਾਇਆ ਅਸੀਂ ਰਾਜਾ, ਇਹਦੇ ਕੋ ਹੱਕ ਨਹੀਂ ਮੰਗ ਸਕਦੇ?
ਹੂੰ
ਇਹ ਆਪਣੀਆਂ ਵੋਟਾਂ ਦਿੱਲੀ ਦੀਆਂ ਨਾ ਬਣ ਗਿਆ। ਸਾਡੇ ਪਿੰਡ 'ਚ ਭਾਜਪਾ ਵੋਟ ਲੈਣ ਨਹੀਂ ਆਉਂਦੀ। ਹੁਣ ਗਾਂਹ ਵੜੂ ਤੇ ਫੇਰ ਦੱਸਾਂਗੇ।
ਬਿਲਕੁਲ ਜੀ, ਹੋਰ ਵੀ ਕਿਸਾਨ ਮੌਜੂਦ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਆ ਜਿਹੜੇ ਕਿਸਾਨ ਪਹੁੰਚੇ ਹੋਏ ਨੇ। ਕੀ ਦੇਖ ਰਹੇ ਹੋ ਕਿ ਪੱਕਾ ਮੋਰਚਾ ਲਗਾ ਦਿੱਤਾ ਗਿਆ ਜੀ?
ਹਾਂਜੀ, ਇਹ ਪੱਕਾ ਮੋਰਚਾ ਲੱਗਾ ਜੀ। ਇਹ ਵੇਖ ਕੇ ਇਹਨਾਂ ਦਾ ਇੰਤਜ਼ਾਮ, ਜੇ ਤੇ ਮੰਨ ਗਿਆ ਮੋਦੀ ਠੀਕ ਆ, ਨਹੀਂ ਤਾਂ ਅਸੀਂ ਬੋਰ ਵੀ ਕਰਾ ਦੇਣਾ।
ਹੂੰ
ਇੱਥੇ ਪਾਣੀ ਪੀਵਾਂਗੇ ਤੇ ਇੱਥੇ ਚਾਵਾਂ ਬਣਨਗੀਆਂ, ਇੱਥੇ ਫੁਲਕੇ ਛਕਾਂਗੇ।
ਹੂੰ ਇੱਥੇ ਪੱਕੇ ਮੋਰਚੇ, ਪੱਕੇ ਪੱਕੇ
ਇੱਥੇ ਮੋਰਚੇ ਰਹਿਣਗੇ ਫਿਰ ਦਸ ਸਾਲ ਭਾਵੇਂ ਲੱਗੇ ਰਹਿਣ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਕਿ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਰੁਲਦਾ ਨਜ਼ਰ ਆ ਰਿਹਾ?
ਹਾਂਜੀ ਹਾਂਜੀ, ਰੁਲਦਾ ਰੁਲਦਾ ਜੀ ਰੁਲਦਾ, ਪੱਕੀ ਗੱਲ ਹੈ ਜੀ। ਕੋਈ ਸੁਣਵਾਈ ਨਹੀਂ, ਕਿਤੇ ਸੁਣਵਾਈ ਨਹੀਂ, ਮੋਦੀ ਤੇ ਵੀ ਸੁਣਵਾਈ ਨਹੀਂ। ਹਰਿਆਣੇ ਵਾਲੇ ਵੇਖੋ ਕਿੰਨਾ ਗਲਤ ਕਰ ਲਿਆ ਉਹਨਾਂ ਦਾ ਖੱਟਰ ਸਾਹਿਬ, ਕੀ ਕੁਛ ਉਹਨੇ ਕੀਤਾ ਕਿਸਾਨਾਂ ਦੇ ਨਾਲ, ਕਿਹੜੀ ਗੱਲ ਉਹਨੇ ਨਹੀਂ ਕੀਤੀ। ਇਹ ਤੋਂ ਵੱਡਾ ਵੈਰ ਕੀ ਹੋ ਸਕਦਾ? ਪਰ ਸਾਡੇ ਵੱਲੋਂ ਫਿਰ ਵੀ ਸ਼ਾਂਤੀ, ਅਸੀਂ ਵੀ ਕਹਿੰਦੇ ਸਾਡੇ ਉਹ ਭਰਾ ਵਾ, ਅਸੀਂ ਨਹੀਂ ਲੜਨਾ ਚਾਹੁੰਦੇ, ਪਰ ਉਹਨਾਂ ਵੱਲੋਂ ਕੋਈ ਕਸਰ ਨਹੀਂ ਗਈ ਬਾਕੀ। ਗੋਲੇ ਛੱਡੇ ਗਏ ਹੈ, ਅਤਰੂ ਗੈਸ ਦੇ, ਕਿੱਥੇ ਉਹਨਾਂ ਡਰੋਨ ਚਾੜਿਆ, ਕਿੰਨਾ ਬੰਦੋਬਸਤ ਕੀਤਾ, ਫਿਰ ਉਹ ਕਿੱਲ ਮਾਰੇ ਆਪਣੇ ਲਿਆ ਕੇ ਆਪਣੇ ਹੀ ਬੰਦੇ ਤੋਂ ਉਧਰ ਪੱਥਰ ਮਰਵਾ ਰਹੇ ਸਾਨੂੰ ਬਦਨਾਮ ਕਰਨ ਵਾਸਤੇ, ਵਿੱਚ ਬੰਦੇ ਮਾੜੇ ਛੱਡ ਰਹੇ ਆ, ਕਿੰਨਾ ਕੁਝ ਕਰ ਰਹੇ ਆ। ਫਿਰ ਇਹ ਵੀਜੇ ਵਾਲੇ ਬੀ ਵਾਲੇ ਮੈਂ ਬਿਆਨ ਹੱਥ ਜੋੜ ਕੇ ਬੇਨਤੀ ਕਰਦਾ, ਇਹ ਬਹੁਤ ਮਾੜੇ ਬਿਆਨ ਦੇ ਰਹੇ, ਇਦਾਂ ਬਿਆਨ ਨਾ ਦਿਓ। ਜੇ ਸਾਨੂੰ ਐਮਐਸਪੀ ਮਿਲਦੀ ਹੋਵੇ ਤੇ ਅਸੀਂ ਕੀ ਲੋੜ ਹੈ? ਜੇ ਅਸੀਂ ਰੱਜ ਕੇ ਖਾਂਦੇ ਤੇ ਅਸੀਂ ਕਿਉਂ ਰੌਲਾ ਕਿਉਂ ਪਾਈਏ? ਸਾਨੂੰ ਕੋਈ ਦਰਦ ਆ ਤਾਂ ਹੀ ਅਸੀਂ ਜਾਂਦੇ ਆ, ਬਾਕੀ ਅਸੀਂ ਹੱਕ ਹੀ ਮੰਗਣ ਜਾਂਦੇ, ਅਸੀਂ ਕੋਈ ਲੜਨ ਤੇ ਜਾਏ।
ਮਨਸ਼ਾ ਕੀ ਲੱਗ ਰਹੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ?
ਕੋਈ ਅਜੇ ਕਹਿ ਨਹੀਂ ਸਕਦੇ ਵੀ ਜੀ, ਜੇ ਮਨਸ਼ਾ ਉਹਦੀ ਚੰਗੀ ਹੁੰਦੀ ਤੇ ਕੱਲ ਫੈਸਲਾ ਹੋ ਜਾਣਾ ਚਾਹੀਦਾ ਸੀ, ਕਿਉਂ ਕੱਲ ਕੋਈ ਅੱਧੀਆਂ ਵਜੇ ਤੇ ਮਾੜੀ ਆ।
ਨਹੀਂ, ਮਨਸ਼ਾ ਉਹਦੀ ਮਨਸ਼ਾ ਉਹਦੇ ਮਨ ਦੇ ਵਿੱਚ ਬਹੁਤ ਮਾੜੀ ਆ।
ਬਸ ਬਸ।
ਜੇ ਮਨਸ਼ਾ ਚੰਗੀ ਹੁੰਦੀ ਤੇ ਉਹ ਜਦੋਂ ਸਾਨੂੰ ਇੱਥੇ ਮੈਂ ਪੌਣੇ ਦੋ ਤੇ ਤਿੰਨ ਸਾਲ ਹੋ ਚੱਲੇ ਆ, ਤੇ ਉਹਦੇ ਵਿੱਚ ਮਨਸ਼ਾ ਸਾਡੇ ਨਾਲ ਵਾਅਦਾ ਨਹੀਂ ਕੀਤਾ ਉਹਨੇ।
ਤੇ
ਜਦੋਂ ਵਾਅਦਾ ਕੀਤਾ ਪੂਰਾ ਕਿਉਂ ਨਹੀਂ ਕਰਦਾ?
ਮੁੱਕਰਦਾ ਪਿਆ।
ਮੁੱਕਰਦਾ ਪਿਆ ਵਾ।
ਜਦੋਂ ਦਿੱਲੀ ਰਹੇ ਅਸੀਂ
ਜੇ ਜਦੋਂ ਮੁੱਕਰਦਾ ਤੇ ਫੇਰ ਅਸੀਂ ਧਰਨਾ ਲਾਉਣੇ ਆ।
ਤੋਂ ਲਾਣਾ ਬਸ
ਹੁਣ ਸਾਡਾ ਘੱਟ ਤੋਂ ਘੱਟ ਵੀ ਤੇ ਦੋ ਹਜ਼ਾਰ ਕਿਸਾਨ, ਕਿਸੇ ਦੇ ਗੋਲੀ ਵੱਜੀ ਆ, ਕਿਸੇ ਦੀ ਬਾਂਹ ਦਾ ਸੱਟ ਆ, ਕਿਸੇ ਦੀ ਅੱਖ ਨਿਕਲ ਗਈ ਆ, ਕਿਸੇ ਦਾ ਪੈਰ ਪਾੜ ਗਿਆ ਵਾ। ਇਹ ਉੱਥੇ ਕਿ ਇਹਦਾ ਹੱਕ ਹੈਗਾ ਇਹ ਕੰਮ ਕਰਨਾ ਕਿਸਾਨਾਂ ਦੇ? ਜਾਣ ਦਵੇ, ਹਾਂ ਬਹਿਣ ਦਵੇ। ਕਿਸਾਨ ਕੀ ਕਿ ਦਿੱਲੀ ਨੂੰ ਚੁੱਕ ਕੇ ਲਿਆਉਣ ਲੱਗੇ ਆ? ਹੱਕ ਮੰਗਾਂਗੇ, ਬਹਿ ਕੇ ਮੰਗਾਂਗੇ, ਇੱਕ ਥਾਂ ਬਵਾਂਗੇ, ਬੈਠੇ ਰਹੀਏ ਇੱਕ ਥਾਂ ਦੇ ਦੇ ਸਾਨੂੰ ਬਹਿਣ ਵਾਸਤੇ, ਜਾਂ ਦਿੱਲੀ ਜਾ ਜਾਓ ਬਹਿ ਜਾਓ। ਸਾਡੇ ਲੱਗੇ ਛੇ ਮਹੀਨੇ, ਸਾਡਾ ਲੱਗੇ ਮਹੀਨਾ, ਸਾਡਾ ਲੱਗੇ ਸਾਲ, ਸਾਨੂੰ ਜਗ੍ਹਾ ਦੇਵੇ ਬਹਿ ਜਾਓ ਇੱਥੇ। ਇਹ ਪੱਥਰ ਲਾਉਣ ਦੀ ਇੰਨੀ ਮਿਹਨਤ ਕਰਨ ਦੀ ਕੀ ਲੋੜ ਆ? ਗਾੜੀ ਬੈਲੀਅਰ ਲਾਤੇ, ਪੱਥਰ ਲਾਤੇ, ਇਹ ਕਿਉਂ ਇੰਨਾ ਖਰਚ ਕੀਤਾ?
ਕਿੰਨਾ ਖਰਚਾ ਕੀਤਾ ਇਹਨਾਂ ਨੇ ਵੀ ਜੀ, ਬਹੁਤ ਖਰਚਾ ਕੀਤਾ।
ਇਹ ਖੱਟਰ ਨੂੰ ਨਹੀਂ ਪਤਾ ਮੈਂ ਵੀ Punjab 'ਚ ਜਾਣਾ, ਭਾਜਪਾ ਭਜਾਵਾਂਗੇ ਨਾ ਗੋਡਿਆਂ ਪਰਨੇ, ਭਾਜਪਾ ਦਾ ਹੱਕ ਹੈਗਾ ਇੱਥੇ।
ਪਰ ਲੱਗਦਾ ਕਿ ਇੱਕ ਬਾਰਡਰ ਹੋਰ ਖੜਾ ਕਰ ਦਿੱਤਾ ਗਿਆ।
ਬਾਰਡਰ ਤੋਂ ਜ਼ਿਆਦਾ ਕਰਤਾ ਜੀ। ਬਾਰਡਰਾਂ ਤੇ ਇੰਨੀ ਸਖਤਾਈ ਕਿੱਥੇ ਆ? ਬਾਰਡਰਾਂ ਤੇ ਕਿੱਥੇ ਬੈਰੀਅਰ ਲੱਗੇ, ਕਿੱਥੇ ਕੰਡਿਆਂ ਤਾਰ ਲੱਗੀਆਂ? ਪਾਕਿਸਤਾਨ ਬਾਰਡਰ ਚੱਲ ਜਾਓ, ਚੀਨ ਦੇ ਚੱਲ ਜਾਓ, ਕਿਤੇ ਲੱਗਾ ਇਹੋ ਜਿਹੇ ਕਿਤੇ ਲੱਗੇ ਆ? ਇਹੋ ਜਿਹੇ ਕਿਤੇ ਸਿਲਾਂ ਐਡੀਆਂ ਐਡੀਆਂ ਉੱਚੀਆਂ ਲੱਗੀਆਂ ਵਾ? ਕਿੰਨਾ ਤਗੜਾ ਉਹਨਾਂ ਨੇ ਪੱਥਰ ਦੀ ਕੰਕਰੀਟ ਪਾ ਕੇ ਤੇ ਕੀ ਕੁਝ ਬਣਾਤਾ ਵੇਖੋ। ਜਿੱਦਾਂ Punjab ਦੇ ਨਾਲ ਸਾਡਾ ਕੋਈ ਲਿੰਕ ਹੀ ਨਹੀਂ ਹੁੰਦਾ। ਉਹ ਲਾਭ ਵੀ ਵੇਖੋ ਹੁਣ ਜਿਹੜੇ ਉਹਨਾਂ ਨੇ ਬੰਬਾਰੀ ਕਰ ਰਹੇ ਆ, Punjab 'ਚ ਕਰ ਰਹੇ ਆ, ਹਰਿਆਣੇ 'ਚ ਨਹੀਂ ਕਰ ਰਹੇ। ਚਲੋ ਮੈਂ ਹਰਿਆਣੇ 'ਚ ਵੜੂ ਤਾਂ ਮੈਨੂੰ ਜੋ ਮਰਜ਼ੀ ਕਰ ਦੇਣ। ਫਿਰ ਖੱਟਰ ਕਹਿੰਦਾ ਵਾ ਇੱਕ ਬੰਦਾ Punjab ਦਾ ਕੋਈ ਸਾਨੂੰ ਗੋਲੀ ਮਾਰ ਕੇ ਭੱਜੇ, ਕਿੱਦਾਂ ਫੜ ਲਾਂਗੇ? ਅੱਗੇ ਕਿੰਨੇ ਕਈ ਬੰਦੇ ਮਾਰੇ ਆ? ਪੰਦਰਾਂ ਹੀ ਮਹੀਨੇ, ਤੇਰਾਂ ਮਹੀਨੇ ਦਿੱਲੀ ਦੇ ਕਿੰਨੇ ਬੰਦੇ ਮਾਰ ਕੇ ਆਏ ਸਾਨੂੰ ਦੱਸੇ ਕੋਈ? ਐ ਅਸੀਂ ਲੰਗਰ ਲਾਏ ਆ, ਲੋਕਾਂ ਦੀ ਸੇਵਾ ਕੀਤੀ ਆ, ਕੋਈ ਦੁੱਖ ਦਰਦ ਵਾਲਾ ਉਹਦੀ ਹੈਲਪ ਕੀਤੀ ਆ। ਕਿੰਨੇ ਬੰਦੇ ਮਾਰੇ? ਕੋਈ ਇੱਕ ਬੰਦਾ ਦੱਸ ਦੇ ਕਿ ਸਾਨੂੰ ਚਪੇੜ ਮਾਰੀ ਹੋਵੇ।
ਹੁਣ ਕਿੰਨਾ ਸਮਰਥਨ ਮਿਲ ਰਿਹਾ ਟੂਲ ਪਲਾਜ਼ਾ ਦੇ ਲੋਕ ਲੰਘ ਰਹੇ ਨੇ?
ਬਹੁਤ ਜੀ, ਬਹੁਤ ਵਾਧੂ ਜੀ, ਸਮਰਥਨ ਬਹੁਤ ਮਿਲ ਰਿਹਾ ਜੀ, ਬਹੁਤ ਫੋਨ ਆ ਰਹੇ। ਪਰ ਅਸੀਂ ਅਜੇ ਕਹਿੰਦੇ ਆ ਵੀ ਜੇ ਇੱਕ ਦੋ ਦਿਨ ਵਾਸਤੇ ਟੂਲ ਬੰਦ ਕਰਨਾ, ਇਸ ਕਰਕੇ ਤੁਸੀਂ ਆਰਾਮ ਨਾਲ ਕੋਈ ਅਜੇ ਕਰੋ ਕੰਮ ਆਪਣਾ, ਜ਼ਰੂਰਤ ਹੋਊਗੀ ਤੁਹਾਨੂੰ ਬੁਲਾ ਲਾਂਗੇ।
ਬਿਲਕੁਲ ਜੀ, ਦੋ ਤਿੰਨ ਦਿਨਾਂ ਵਾਸਤੇ ਜਿਹੜੇ ਕਿ Punjab ਦੇ ਟੂਲ ਫ੍ਰੀ ਕਰ ਦਿੱਤੇ ਗਏ ਨੇ।
ਸਮਰਥਨ ਬਹੁਤ ਮਿਲਿਆ ਸਾਨੂੰ।
ਕਿਸਾਨ ਕਿਸਾਨ ਕਹਿੰਦੇ ਨੇ ਕਿ ਇੱਕ ਪਾਸੇ ਦੇ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਰੁਲਦਾ ਨਜ਼ਰ ਆ ਰਿਹਾ, ਤੇ ਕੇਂਦਰ ਸਰਕਾਰ ਅਤੇ ਖੱਟਰ ਸਰਕਾਰ ਨੂੰ ਅਪੀਲ ਕੀਤੀ ਗਈ ਆ ਕਿ ਜੋ ਸਾਡੇ ਹੱਕ ਬਣਦੇ ਨੇ Punjab ਦੇ, ਉਹ ਦਿੱਤੇ ਜਾਣ।